ਤਾਂ ਬੀਤੇ ਦਿਨੀ ਮੁਕਤਸਰ ਦੇ ਮਰਾੜ ਕਲਾਂ ਪਿੰਡ ਦੇ ਵਿੱਚ ਦਿਨ ਦਿਹਾੜੇ ਇੱਕ ਕਤਲ ਹੁੰਦਾ ਹੈ। ਇੱਕ ਗੱਡੀ ਨੂੰ ਘੇਰਿਆ ਜਾਂਦਾ ਹੈ। ਗੱਡੀ ਦੇ ਵਿੱਚ ਦੋ ਲੋਕ ਸਵਾਰ ਹੁੰਦੇ ਨੇ, ਪਿਓ ਪੁੱਤ, ਜਿਹੜੇ ਕਿ ਦਵਾਈ ਲੈਣ ਚੱਲੇ ਹੁੰਦੇ ਨੇ, ਜਿਨ੍ਹਾਂ ਦੇ ਉੱਪਰ ਹਮਲਾ ਹੁੰਦਾ ਹੈ। ਹਮਲੇ ਤੋਂ ਬਾਅਦ ਪਿਓ ਦੀ ਮੌਤ ਹੋ ਜਾਂਦੀ ਹੈ, ਜਦਕਿ ਪੁੱਤ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦਾ। ਤਾਂ ਇਹ ਘਟਨਾ ਹੋਈ ਸੀ, ਪਰ ਇਹ ਘਟਨਾ ਅਸਲ ਦੇ ਵਿੱਚ ਨਹੀਂ ਵਾਪਰੀ, ਸਗੋਂ ਇਸ ਨੂੰ ਬਣਾਇਆ ਗਿਆ ਸੀ। ਉਸ ਪਿਓ ਦਾ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਸਗੋਂ ਉਸ ਦਾ ਹੀ ਪੁੱਤ ਨਿਕਲਿਆ, ਜਿਸ ਨੇ ਗੱਡੀ ਵਿੱਚ ਸਵਾਰ ਆਪਣੇ ਪਿਓ ਦਾ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਆਪਣੀ ਗੱਡੀ ਦੀ ਬੁਰੀ ਤਰ੍ਹਾਂ ਭੰਨ ਤੋੜਾ ਜਿਹੜੀ ਉਹ ਕੀਤੀ। ਗੱਡੀ ਦੇ ਸਾਰੇ ਸੀਸੇ ਨੇ ਜਿਹੜੇ ਉਹ ਤੋੜ ਦਿੱਤੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਇਸ ਸਾਰੀ ਵਾਰਦਾਤ ਨੂੰ ਲੁੱਟ ਦੀ ਵਾਰਦਾਤ ਦਾ ਨਾਮ ਆ ਜਿਹੜਾ ਉਹ ਦੇ ਦਿੱਤਾ ਜਾਂਦਾ। ਤਾਂ ਇਸ ਪੁੱਤ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਸਾਨੂੰ ਕੁਝ ਹਮਲਾਵਰਾਂ ਨੇ ਘੇਰਿਆ, ਅਣਪਛਾਤਿਆਂ ਨੇ ਘੇਰਿਆ, ਸਾਡੇ ਨਾਲ ਲੁੱਟਣ ਦੀ ਸਾਨੂੰ ਕੋਸ਼ਿਸ਼ ਕੀਤੀ ਤੇ ਜਿਸ ਦੇ ਚੱਲਦੇ ਮੇਰੇ ਪਿਓ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਉਹ ਪੁੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ ਸੀ। ਤਾਂ ਇਹ ਲੁੱਟ ਦੀ ਵਾਰਦਾਤ ਨੂੰ ਦੱਸਿਆ ਗਿਆ ਸੀ ਕਿ ਲੁੱਟ ਦੀ ਵਾਰਦਾਤ ਦੀ ਨੀਅਤ ਦੇ ਨਾਲ ਪਿਓ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ, ਪਰ ਪਿਓ ਦਾ ਕਤਲ ਕਰਨ ਵਾਲੇ ਹਮਲਾਵਰ ਨਹੀਂ, ਸਗੋਂ ਪੁੱਤ ਹੀ ਨਿਕਲਿਆ, ਜਿਸ ਨੇ ਕੁਝ ਪੈਸਿਆਂ ਨੂੰ ਲੁਕਾਉਣ ਦੇ ਚੱਕਰ ਦੇ ਵਿੱਚ ਆਪਣੇ ਪਿਤਾ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਜਦੋਂ ਇਹ ਘਟਨਾ ਵਾਪਰਦੀ ਆ ਤਾਂ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗਦੀ ਆ। ਤਾਂ ਜਦੋਂ ਪੁਲਿਸ ਨੇ ਬਾਰੀਕੀ ਦੇ ਨਾਲ ਜਾਂਚ ਕੀਤੀ ਤਾਂ ਇਹ ਵੱਡਾ ਖੁਲਾਸਾ ਹੋਇਆ ਕਿ ਪਿਓ ਦਾ ਕਤਲ ਕਰਨ ਵਾਲੇ ਕੋਈ ਅਣਪਛਾਤੇ ਨਹੀਂ, ਸਗੋਂ ਉਸ ਦਾ ਹੀ ਪੁੱਤ ਸੀ, ਕਿਉਂਕਿ ਪੁੱਤ ਨੇ ਆਨਲਾਈਨ ਗੇਮ ਦੇ ਵਿੱਚ 25 ਲੱਖ ਰੁਪਏ ਨੇ ਜਿਹੜੇ ਉਹ ਹਾਰੇ ਸੀ। ਆਪਣੇ ਪਿਓ ਨੂੰ ਇਹ ਗੱਲ ਕਹਿ ਦਿੰਦਾ ਕਿ ਮੈਂ ਚੰਡੀਗੜ੍ਹ ਦੇ ਵਿੱਚ ਕੋਈ ਕਾਰੋਬਾਰ ਕਰਨਾ ਸੀ, ਜਿਸ ਕਰਕੇ ਮੈਂ ਪੈਸੇ ਉੱਥੇ ਲਾਏ ਤੇ ਮੇਰੇ ਪੈਸੇ ਨੇ ਜਿਹੜੇ ਉਹ ਫਸ ਗਏ। ਜਿਸ ਤੋਂ ਬਾਅਦ ਪਿਓ ਇਸ ਨੂੰ ਕਹਿੰਦਾ ਕਿ ਚੰਡੀਗੜ੍ਹ ਚੱਲ, ਆਪਾਂ ਤੇਰੇ ਪੈਸੇ ਨੇ ਜਿਹੜੇ ਉਹ ਕਢਵਾ ਕੇ ਲਿਆਉਣੇ ਆ। ਤਾਂ ਇਸ ਪੁੱਤ ਦੇ ਮਨ ਦੇ ਵਿੱਚ ਖਿਆਲ ਆਉਂਦਾ ਕਿ ਜੇ ਪਿਤਾ ਨੂੰ ਪਤਾ ਲੱਗ ਗਿਆ ਕਿ ਮੈਂ ਪੈਸੇ ਗੇਮ ਦੇ ਵਿੱਚ ਹਾਰੇ ਨੇ, ਸੱਟੇ ਦੇ ਵਿੱਚ ਹਾਰੇ ਨੇ, ਤਾਂ ਮੇਰਾ ਹੋਰ ਹੀ ਹਸ਼ਰਾ ਜਿਹੜਾ ਉਹ ਹੋਵੇਗਾ। ਤਾਂ ਉਸ ਤੋਂ ਬਾਅਦ ਇਸ ਪੁੱਤ ਦੇ ਦਿਮਾਗ ਦੇ ਵਿੱਚ ਇੱਕ ਘਿਨਾਉਣੀ ਹਰਕਤ ਆਉਂਦੀ ਹੈ ਕਿ ਮੈਂ ਆਪਣੇ ਪਿਤਾ ਦਾ ਕਤਲ ਆ ਜਿਹੜਾ ਉਹ ਕਰ ਦੇਣਾ। ਤਾਂ ਇਹ ਦੋਵੇਂ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਨਿਕਲਦੇ ਨੇ। ਤਾਂ ਉਸ ਸਮੇਂ ਤਾਂ ਜਦੋਂ ਸੁੰਨੀ ਦੀ ਜਗ੍ਹਾ ਆਉਂਦੀ ਆ ਤਾਂ ਇਸ ਮੁੰਡੇ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਆਪਣੇ ਪਿਓ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਆਪਣੀ ਗੱਡੀ ਦੀ ਬੁਰੀ ਤਰ੍ਹਾਂ ਭੰਨ ਤੋੜ ਆ ਜਿਹੜੀ ਉਹ ਕੀਤੀ ਜਾਂਦੀ ਆ। ਤਾਂ ਉਸ ਤੋਂ ਬਾਅਦ ਇਸ ਸਾਰੀ ਘਟਨਾ ਨੂੰ ਲੁੱਟ ਦਾ ਨਾਮ ਆ ਜਿਹੜਾ ਉਹ ਦੇ ਦਿੱਤਾ ਜਾਂਦਾ ਤੇ ਆਪਣੇ ਆਪ ਨੂੰ ਵੀ ਇਹ ਜ਼ਖਮੀ ਆ ਜਿਹੜਾ ਉਹ ਕਰ ਲੈਂਦਾ। ਤਾਂ ਜ਼ਖਮੀ ਹਾਲਤ ਦੇ ਵਿੱਚ ਫਿਰ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ। ਤਾਂ ਮਰਾੜ ਕਲਾਂ ਪਿੰਡ ਦੇ ਵਿੱਚ ਇਹ ਵੱਡੀ ਵਾਰਦਾਤ ਆ ਜਿਹੜੀ ਉਹ ਵਾਪਰੀ ਸੀ, ਜਿੱਥੇ ਦੱਸਿਆ ਜਾ ਰਿਹਾ ਸੀ ਕਿ ਪਿਓ ਪੁੱਤ ਨੂੰ ਲੁੱਟ ਦੀ ਨੀਅਤ ਦੇ ਨਾਲ ਰੋਕਿਆ ਗਿਆ ਤੇ ਉਸ ਨੀਅਤ ਦੇ ਚੱਲਦੇ ਪਿਓ ਦਾ ਕਤਲ ਹੈ ਜਿਹੜਾ ਉਹ ਕਰ ਦਿੱਤਾ ਗਿਆ ਸੀ। ਪਰ ਪਿਓ ਦਾ ਕਤਲ ਕਰਨ ਵਾਲਾ ਕੋਈ ਹੋਰ ਨਹੀਂ ਸਗੋਂ ਉਸ ਦਾ ਹੀ ਪੁੱਤ ਨਿਕਲਦਾ, ਜਿਸ ਨੇ 25 ਲੱਖ ਰੁਪਏ ਸੱਟੇ ਦੇ ਵਿੱਚ ਹਾਰੇ ਸੀ, ਗੇਮ ਦੇ ਵਿੱਚ ਹਾਰੇ ਸੀ, ਜਿਸ ਨੇ ਆਪਣੇ ਪਿਤਾ ਤੋਂ ਇਸ ਗੱਲ ਨੂੰ ਲੁਕੋ ਕੇ ਰੱਖਿਆ। ਤਾਂ ਜਦੋਂ ਪਿਤਾ ਨੇ ਪੁੱਛਿਆ ਕਿ 25 ਲੱਖ ਕਿੱਥੇ ਆ, ਤਾਂ ਇਸ ਦੇ ਵੱਲੋਂ ਇਹ ਝੂਠੀ ਕਹਾਣੀ ਬਣਾਈ ਗਈ ਸੀ ਕਿ ਮੈਂ ਕਾਰੋਬਾਰ ਦੇ ਵਿੱਚ ਪੈਸੇ ਲਾਏ ਸੀ ਜਿਹੜੇ ਕਿ ਮਰ ਗਏ। ਤਾਂ ਪਿਤਾ ਇਸ ਨੂੰ ਕਹਿੰਦਾ ਕਿ ਚੱਲ ਤੇਰੇ ਪੈਸੇ ਨੇ ਜਿਹੜੇ ਉਹ ਵਾਪਸ ਲੈ ਕੇ ਆਉਂਦੇ ਨੇ। ਤਾਂ ਰਸਤੇ ਦੇ ਵਿੱਚ ਫਿਰ ਇਸ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਕਿ ਕਿਉਂ ਨਾ ਮੈਂ ਆਪਣੇ ਪਿਤਾ ਦਾ ਹੀ ਕਤਲ ਆ ਜਿਹੜਾ ਉਹ ਕਰ ਦਵਾਂ। ਤਾਂ ਆਪਣੇ ਪਿਤਾ ਦਾ ਕਤਲ ਹੈ ਜਿਹੜਾ ਮੁੰਡੇ ਦੇ ਵੱਲੋਂ ਕੀਤਾ ਗਿਆ ਤੇ ਲੁੱਟ ਦੀ ਵਾਰਦਾਤ ਨੂੰ ਇਸ ਦਾ ਨਾਮ ਹੈ ਜਿਹੜਾ ਉਹ ਦਿੱਤਾ ਗਿਆ।
ਸਰ, ਬਰੀਆਲੇ ਦੇ ਵਿੱਚ ਇੱਕ ਘਟਨਾ ਹੋਈ ਸੀ, ਕਾਰ ਸਵਾਰਾਂ ਦੇ ਉੱਪਰ ਹਮਲਾ ਸੀ, ਕੀ ਮਾਮਲਾ ਕੀ ਸੀ ਪੂਰਾ?
ਅੱਜ ਮੁਕਤਸਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਤੇ ਲੁੱਟ ਖੋਹ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ, ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ। ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਇਨ ਅ ਡੇ ਰਿਜ਼ੋਲਵ ਕੀਤਾ। ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈਗੀ ਕਿ ਕੋਈ ਲੁੱਟ ਖੋਹ ਵਾਲੇ ਗੱਡੀ ਨੂੰ ਨਹੀਂ ਪਏ ਸੀ। ਗੱਡੀ ਦੇ ਵਿੱਚ ਦੋ ਸਵਾਰ ਸੀ, ਇੱਕ father ਸੀਗਾ, ਇੱਕ ਬੇਟਾ ਸੀਗਾ। ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹਦੀ ਆਪਣੇ father ਨੂੰ ਉਹਨੇ ਮਾਰਤਾ। ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਭੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈ ਕਰ ਉਹਨਾਂ ਨੇ ਇਹਦੇ father ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਨ ਚੱਕ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਸੀ?
ਰੀਜ਼ਨ ਆਫ ਮਰਡਰ ਕੀ ਆਇਆ ਜੀ ਸਾਹਮਣੇ?
ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ 25 ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ father ਨੂੰ ਨਹੀਂ ਪਤਾ ਸੀ, ਇਹ ਆਪਣੇ father ਨੂੰ ਕਹਿੰਦਾ ਹੁੰਦਾ ਸੀ ਕਿ ਜੀ 25 ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇਂ ਲਾਏ ਸੀ ਤੇ ਉੱਥੇ ਫਸ ਗਏ ਹਾਂ। ਤੇ ਇਹ ਇੱਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ father ਇਹਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ, ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ father ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਹੈ ਉਸ ਤੇ ਅੱਗੇ ਫੀਅਰ ਕਰਦਾ ਸੀ, ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ father ਦਾ ਕਤਲ ਕਰਤਾ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਇਸ ਘਟਨਾ ਵਿੱਚ?
ਇਹ ਇਕੱਲਾ ਸੀਗਾ, ਇਹਨੇ ਇਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ, ਤੇ ਮਾਰਨ ਤੋਂ ਬਾਅਦ ਇਹਨੇ ਸ਼ੋਅ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਏ ਸੀ।
ਹਥਿਆਰ ਕੀ ਕੀ ਵਰਤੇ ਗਏ ਸਰ ਮਾਮਲੇ?
ਹਥਿਆਰ ਜੋ ਹਾਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ, ਉਹ ਹੈਗਾ ਚਾਕੂ ਤੇ ਤੇਜ਼ਧਾਰ ਚਾਕੂ ਹੈ, ਉਹ ਰਿਕਵਰ ਕੀਤਾ ਜਾਏਗਾ ਤੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣਗੀਆਂ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ।
ਮਾਮਲੇ 'ਚ 25
ਕੋਈ ਫਾਇਰਿੰਗ ਦੀ ਗੱਲ ਵੀ ਸਾਹਮਣੇ ਆਈ?
ਫਾਇਰਿੰਗ ਵਾਲੀ ਗੱਲ ਸਾਫ਼ ਸੁਥਰੀ ਝੂਠੀ ਗੱਲ ਸੀਗੀ ਜੀ, ਵਹਾਂ ਕੋਈ ਫਾਇਰ ਆਰਮ ਨਹੀਂ ਸੀਗਾ। ਮੁੰਡੇ ਦਾ ਪਲਾਨ ਆਪਣੇ father ਨੂੰ ਮਾਰਨ ਦਾ ਸੀਗਾ, ਉਹਨੇ ਚਾਕੂ ਯੂਜ਼ ਕੀਤਾ, ਚਾਕੂ ਯੂਜ਼ ਕਰਕੇ 4 ਸਟੈਬ ਵੂੰਡਸ ਰਹੇ ਜਿਹਦੇ ਨਾਲ ਉਹਨਾਂ ਦੀ ਡੈਥ ਹੋਈ।
ਕਿੰਨੇ ਕੁ ਚਿਰ ਦੀ ਪਲੈਨਿੰਗ ਕਰ ਰਹੇ ਸਰ? ਕੋਈ ਪੁੱਛਗਿੱਛ ਤੋਂ ਪਤਾ ਲੱਗਿਆ?
ਨਹੀਂ, ਪੁੱਛਗਿੱਛ ਤੋਂ father ਨੂੰ ਮਾਰਨ ਦੀ ਇਹਦੀ ਕੋਈ ਪਲੈਨਿੰਗ ਹਾਲੇ ਤੱਕ ਅਸੀਂ ਦੇਖ ਰਹੇ ਹਾਂ, ਹਾਲੇ ਪੁੱਛਗਿੱਛ ਚੱਲ ਰਹੀ ਹੈ, ਉਸ ਚੀਜ਼ ਨੂੰ ਕਲੀਅਰ ਹੋਏਗਾ, ਬਟ ਬਹੁਤ ਪ੍ਰੀ ਪਲਾਨ ਨਹੀਂ ਲੱਗਦਾ। ਇਹ ਲੱਗਦਾ ਹੈ ਕਿ 2-4 ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ father ਦਾ ਕੰਮ।
ਇੱਕ ਅਸਲਾ ਐਕਟ ਲੱਗਿਆ ਹੋਇਆ ਹੈਗਾ, ਮੇਬੀ ਸਰ ਹੋਇਆ ਕਿਸੇ ਅਸਲੇ ਦਾ ਯੂਜ਼?
ਨਹੀਂ ਜੀ, ਅਸਲੇ ਦਾ ਯੂਜ਼ ਨਹੀਂ ਹੋਇਆ। ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ, ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ FIR ਲਿਖਣ ਤੋਂ ਬਾਅਦ ਅਸੀਂ ਆਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ। ਇਹਦੇ ਵਿੱਚ ਅਕੋਰਡਿੰਗਲੀ ਸੈਕਸ਼ਨਸ ਦਾ ਵਾਧਾ ਔਰ ਘਾਟਾ ਕੀਤਾ ਜਾਏਗਾ।